ਅੰਮ੍ਰਿਤ ਘੁੱਟ ਦੇ ਕੇ ਐਸੀ ਪਾਨ ਚਾੜੀ, ਰੂਪ ਆਦਮੀ ਦਾ ਹਿਰਦਾ ਸ਼ੇਰ ਹੋਇਆ। ਛਾਤੀ ਧੜਕਦੀ ਨਹੀਂ, ਹਿਰਦਾ ਡੋਲਦਾ ਨਹੀਂ, ਬਾਜੂ ਲੋਹੇ ਦੇ ਦਿਲ ਸਮੇਰ ਹੋਇਆ।
ਨੇਤਰ ਸਿੰਘਾਂ ਦੇ ਤੋਂ ਮੌਤ ਹਾਰ ਮੰਨੇ, ਹੋਣੀ ਹਾਰ ਖਾ ਕੇ ਪਾਸਾ ਵੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਅੰਮ੍ਰਿਤ ਘੁੱਟ ਦੇ ਕੇ ਐਸੀ ਪਾਨ ਚਾੜੀ, ਰੂਪ ਆਦਮੀ ਦਾ ਹਿਰਦਾ ਸ਼ੇਰ ਹੋਇਆ। ਛਾਤੀ ਧੜਕਦੀ ਨਹੀਂ, ਹਿਰਦਾ ਡੋਲਦਾ ਨਹੀਂ, ਬਾਜੂ ਲੋਹੇ ਦੇ ਦਿਲ ਸਮੇਰ ਹੋਇਆ।
ਨੇਤਰ ਸਿੰਘਾਂ ਦੇ ਤੋਂ ਮੌਤ ਹਾਰ ਮੰਨੇ, ਹੋਣੀ ਹਾਰ ਖਾ ਕੇ ਪਾਸਾ ਵੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਜਿਹਨੂੰ ਮਿਲੀ ਗੁੜਤੀ ਤੱਤੀ ਤਵੀ ਪਾਸੋਂ, ਪਾਣੀ ਉੱਬਲਦਾ ਨਹੀਂ ਡਲਾ ਸਕਦਾ। ਦੰਦੇ ਆਰੇ ਦੇ ਚੀਰ ਕੇ ਥੱਕ ਗਏ ਨੇ, ਥੱਕ ਗਏ ਨੇ, ਹਾਂ ਥੱਕ ਗਏ ਨੇ, ਜ਼ੁਲਮੀ ਝੱਖੜ ਨੀ ਇਹਨੂੰ ਹਿਲਾ ਸਕਦਾ।
ਉਹ ਹੱਕ ਸੱਚ ਇਨਸਾਫ ਲਈ ਧਰਮ ਪੁੱਤਰ, ਦੁੱਖ ਝੱਲ ਕੇ ਵੀ ਜੱਸ ਖੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਮਿਸ਼ਨ ਸਿੱਖ ਦਾ ਹੁਕਮ ਗੁਰਦੇਵ ਜੀ ਦਾ, ਭੱਲਾ ਹੁਕਮ ਵਿੱਚੋਂ ਸਿੱਖ ਖੱਟ ਜਾਵੇ। ਕੌਮੀ ਹਿੱਤਾਂ ਖਾਤਰ ਸੂਲੀ ਚੜ ਜਾਵੇ, ਜਾਮ ਮੌਤ ਦੇ ਪੀ ਗਾਟਾ ਗੱਟ ਜਾਵੇ।
ਪਵੇ ਖਤਰਾ ਸਿੱਖ ਪੰਥ ਤਾਈਂ, ਸਿੱਖ ਪੰਥ ਤਾਈਂ, ਸਿੱਖ ਪੰਥ ਤਾਈਂ, ਜਿੱਥੇ ਪਵੇ ਖਤਰਾ ਸਿੱਖ ਪੰਥ ਤਾਈਂ, ਛਾਲਾਂ ਮਾਰ ਉੱਥੇ ਪਹੁੰਚ ਝੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਮੋੜ ਦੇਵੇ ਮਸਤੇ ਹਾਥੀਆਂ ਦੇ, ਹਾਂ ਹਾਥੀਆਂ ਦੇ, ਹਾਂ ਹਾਥੀਆਂ ਦੇ, ਮੂੰਹ ਮੋੜ ਦੇਵੇ ਮਸਤੇ ਹਾਥੀਆਂ ਦੇ। ਤੇਗਾ ਮਾਰਦਾ ਹਾਰਦਾ ਥੱਕਦਾ ਨੀ, ਟੁਕੜੇ ਹੋਣ ਭਾਵੇਂ ਸਾਵੇਂ ਪੁੱਤਰਾਂ ਦੇ, ਰਾਹ ਛੱਡਦਾ ਆਪਣੇ ਹੱਕ ਦਾ ਨਹੀਂ।
ਨੀਹਾਂ ਵਿੱਚ ਖਲੋ ਕੇ ਗੀਤ ਗਾਵੇ, ਜ਼ੁਲਮੀ ਰਾਜ ਦੀਆਂ ਜੜ੍ਹਾਂ ਪੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਧਨੀ ਤੇਗ ਦਾ ਲਾਲ ਦਸ਼ਮੇਸ਼ ਜੀ ਦਾ, ਨਹੀਂ ਇਹ ਹਾਰ ਦਾ ਬੜਕਦਾ ਗੱਜਦਾ ਏ, ਨਹੀਂ ਕੋਈ ਅੱਖ ਨਾਲ ਅੱਖ ਮਿਲਾ ਸਕਦਾ, ਹੈ ਕਿਰਦਾਰ ਉੱਚਾ ਪਿਆਰਾ ਲੱਜਦਾ ਏ।
ਧਰਮੋ ਰਾਜ ਵੀ ਨਹੀਂ ਹਿਲਾ ਸਕਦਾ, ਜਿੱਥੇ।
ਹਿੰਮਤ ਕਰਕੇ ਹਿੰਮਤੀ ਡਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਚੜ ਕੇ ਚੜਖੜੀ ਤੇ ਜਿਹੜਾ ਗੀਤ ਗਾਉਂਦਾ ਆ, ਚੜੇ ਚੜਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਕਟਵਾਏ ਤਾਂ ਖਾਲਸੇ ਨੇ।
ਇਹ ਤਾਂ ਹੱਡੀਆਂ ਮਿੱਝ ਦਾ ਲਾਗਾਰਾ, ਇਹ ਕੌਮੀ ਮਹਿਲ ਬਣਾਏ ਤਾਂ ਖਾਲਸੇ ਨੇ।
ਓ ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਆ ਧਰਤੀ ਕੰਬੀ, ਅਸਮਾਨ ਵੀ ਡੋਲ ਗਿਆ, ਅਟਕ ਜਹੇ ਅਟਕਾਏ ਤਾਂ ਖਾਲਸੇ ਨੇ। ਚੜ ਕੇ ਚੜਖੜੀ ਤੇ ਜਿਹੜਾ ਗੀਤ ਗਾਉਂਦਾ, ਬੰਦ ਕੱਟੀ ਦੇ ਤੋਂ ਜਿਹੜਾ ਹੱਸਦਾ ਏ, ਲੱਥੀ ਖੋਪਰੀ ਤੋਂ ਬਾਣੀ ਗਾਈ ਜਾਂਦਾ, ਸਦਾ ਮੌਤ ਦੀਆਂ ਤਲੀਆਂ ਝੱਸਦਾ ਏ।
ਪਾਣੀ ਪੜੀ ਜਾਂਦਾ, ਜੰਗਾਂ ਲੜੀ ਜਾਂਦਾ, ਪਾਣੀ ਪਿਆਸਿਆਂ ਦੇ ਸੂੰਦਾ ਫੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਉਹ ਕੁੱਟੇ ਮੁੰਗਲੀਆਂ ਨਾ ਦਿੱਤੇ ਕਾਠ ਅੰਦਰ, ਕੋਲੂ ਪੀੜੀ ਦਾ ਵੀ ਈਨ ਮੰਨਦਾ ਨੀ, ਟੁਕੜੇ ਹੋਣ ਪਾਵੇਂ ਸਾਵੇਂ ਅੱਖੀਆਂ ਦੇ, ਰੂਪ ਬਦਲਿਆ ਚੌਦੇ ਦੇ ਚੰਨ ਦਾ ਨੀ।
ਬਿਪਤਾ ਵੇਖ ਕੇ ਜੋ ਖਿੜਖਿੜ ਹੱਸਦਾ ਏ, ਹਾਂ ਹੱਸਦਾ ਏ, ਹਾਂ ਹੱਸਦਾ ਏ। ਬਿਪਤਾ ਵੇਖ ਕੇ ਜੋ ਖਿੜਖਿੜ ਹੱਸਦਾ ਏ, ਕਾਲ ਹਾਰ ਮੰਨੇ ਤਲੀਆਂ ਚੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਇੰਜਣ ਰੋਕ ਦਿੰਦਾ, ਟੈਂਕ ਤੋੜ ਦਿੰਦਾ, ਟੈਂਕ ਤੋੜ ਦਿੰਦਾ, ਟੈਂਕ ਤੋੜ ਦਿੰਦਾ, ਇੰਜਣ ਰੋਕ ਦਿੰਦਾ, ਟੈਂਕ ਤੋੜ ਦਿੰਦਾ, ਮੂੰਹ ਮੋੜ ਦਿੰਦਾ ਤੋਪਾਂ ਵੱਡੀਆਂ ਦੇ। ਕੌਮੀ ਮਹਿਲ ਉਸਾਰ ਤੇ ਧਰਮ ਪੁੱਤਰਾਂ ਮਲਬੇ ਪਾ ਕੇ ਖੂਨ ਤੇ ਹੱਡੀਆਂ ਦੇ।
ਜੰਗ ਲੜਦਿਆਂ ਜੇ ਅਸਲਾ ਮੁੱਕ ਜਾਵੇ, ਮੂੰਹ ਭੰਨ ਦਿੰਦਾ ਮਾਰੀ ਪੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।
ਪਾੜ ਦਿੱਤੇ, ਅੱਗ ਸਾੜ ਦਿੱਤੇ, ਭਾਵੇਂ ਵੇਲ ਦਿੱਤੇ ਤਾਂ ਵੀ ਡੁੱਲਿਆ ਨੀ। ਜਿਸਮ ਕੋ ਦਿੱਤੇ, ਖੂਨ ਚੋ ਦਿੱਤੇ, ਹਾਰ ਮੰਨਦਾ ਨਹੀਂ, ਹਾਏ ਬੁੱਲਿਆ ਨਹੀਂ।
ਰਾਜ ਖਾਲਸਾ ਕਰੂ ਜਹਾਨ ਉੱਤੇ, ਮਸਤਾ ਮਰਦਿਆਂ ਵੀ ਲਾਈ ਰੱਟ ਜਾਵੇ। ਸਿੰਘ ਹਾਰ ਨਾ ਮੰਨੇ ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਦਸ਼ਮੇਸ਼ ਜੀ ਦਾ, ਭਾਵੇਂ ਪੋਰੀਆਂ ਪੋਰੀਆਂ ਕੱਟ ਜਾਵੇ।